ਸੰਗਤ ਨੂੰ ਅਸੀਂ ਕਈ ਵਾਰ ਗੁਰੂ ਘਰਾਂ 'ਚ ਜਾ ਕੇ ਬੇਨਤੀ ਕਰ ਚੁੱਕੇ ਹਾਂ ਵੀ ਆਪਾਂ ਜਦੋਂ ਵੀ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਸਭ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣੇ। ਕੱਲ ਵੀ ਗੁਰਦੁਆਰਾ ਬੇਰ ਸਾਹਿਬ ਪਿੰਡ ਗਦਾਈ ਕੇ ਤੋਂ ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾਏ। ਤੇ ਆਪਾਂ ਇਸ ਗੁਰੂ ਘਰ ਦੇ ਰਸਤੇ ਜਿਹੜੇ ਨੇ ਸਾਰੇ ਬਲੌਕ ਹੋ ਚੱਲੇ ਨੇ। ਅੱਗੇ ਜਾ ਕੇ ਵੇਖੋ, ਗੱਡੀ ਲੰਘਣੀ ਜਿਹੜੀ ਆ ਉਹ ਬੜੀ ਮੁਸ਼ਕਲ ਹੋ ਚੁੱਕੀ ਹੈ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਵੀ ਇਲਾਕੇ ਦੇ ਬੰਨ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਚਾਹੇ ਬੰਨ ਤੋਂ ਅੰਦਰਲੇ ਬੰਨੇ ਨੇ, ਚਾਹੇ ਬੰਨ ਤੋਂ ਬਾਹਰਲੇ ਬੰਨੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।
ਕੀ ਨਾਮ ਭਾਜੀ ਆਪਣਾ ਜੀ?
ਦਾਸ ਦਿਲਬਾਗ ਸਿੰਘ ਜੀ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜਿਸ ਤਰ੍ਹਾਂ ਕਿ ਅੱਜ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ, ਕਿਹੜੀ ਸਥਿਤੀ ਦੇ ਵਿੱਚ ਜਿਹੜੇ ਹਾਲਾਤ ਨੇ ਇਸ ਜਗ੍ਹਾ ਤੇ ਬਣੇ ਤੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਕਿਸ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਇਸ ਗੱਲ ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂ ਵੀ ਲਗਭਗ ਕਈ ਦਿਨਾਂ ਤੋਂ ਹਰੀਕਿਆਂ ਤੋਂ ਲੈ ਕੇ ਖੇਮਕਰਨ ਤੱਕ ਸਾਰੇ ਪਿੰਡਾਂ ਦਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ, ਕਵੀਸ਼ਰ, ਰਾਗੀ, ਢਾਡੀ ਸਮੁੱਚੀਆਂ ਟੀਮਾਂ ਲੱਗੀਆਂ ਹੋਈਆਂ। ਸੰਗਤ ਨੂੰ ਅਸੀਂ ਕਈ ਵਾਰ ਗੁਰੂ ਘਰਾਂ 'ਚ ਜਾ ਕੇ ਬੇਨਤੀ ਕਰ ਚੁੱਕੇ ਹਾਂ ਵੀ ਆਪਾਂ ਜਦੋਂ ਵੀ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਸਭ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਜਾਣੇ। ਕੱਲ ਵੀ ਗੁਰਦੁਆਰਾ ਬੇਰ ਸਾਹਿਬ ਪਿੰਡ ਗਦਾਈ ਕੇ ਤੋਂ ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਪਹੁੰਚਾਏ। ਅੱਜ ਸਵੇਰੇ ਵੀਰਾਂ ਨਾਲ ਵਿਚਾਰ ਹੋਈ, ਭਾਈ ਅਜੀਤ ਸਿੰਘ ਜੀ ਨਾਲ ਜ਼ਿੰਮੇਵਾਰ ਵੀਰ ਸਾਰੇ ਖਲੋਤੇ ਨੇ ਤੇ ਆਪਾਂ ਇਸ ਗੁਰੂ ਘਰ ਦੇ ਰਸਤੇ ਜਿਹੜੇ ਨੇ ਸਾਰੇ ਬਲੌਕ ਹੋ ਚੱਲੇ ਨੇ। ਅੱਗੇ ਜਾ ਕੇ ਵੇਖੋ, ਗੱਡੀ ਲੰਘਣੀ ਜਿਹੜੀ ਆ ਉਹ ਬੜੀ ਮੁਸ਼ਕਲ ਹੋ ਚੁੱਕੀ ਹੈ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਉੱਚੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ। ਹੋਰ ਵੀ ਇਲਾਕੇ ਦੇ ਬੰਨ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਚਾਹੇ ਬੰਨ ਤੋਂ ਅੰਦਰਲੇ ਬੰਨੇ ਨੇ, ਚਾਹੇ ਬੰਨ ਤੋਂ ਬਾਹਰਲੇ ਬੰਨੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।
ਬਣੇ ਸੀ ਉਦੋਂ ਹਾਂ ਜਦੋਂ ਤੇਈ ਚ ਆਇਆ ਵਾ, ਉਹਨਾਂ ਥਾਂ ਤੋਂ ਫੇਰ ਟੁੱਟਦੇ ਜਾਂਦੇ ਆ। ਇਸ ਕਰਕੇ ਇਹ ਵੈਸੇ ਮਹਾਰਾਜ ਦੇ ਪ੍ਰਕਾਸ਼ ਲੈ ਕੇ ਅਸੀਂ ਸਭਰਾਵੀਂ ਹੁਣ ਚੱਲੇ ਆ।
ਹੁਣ ਇੱਕ ਹੀ ਰਸਤਾ ਰਹਿ ਗਿਆ।
ਤੇ।